ਹਾਂਜੀ, ਜਿਹੜੇ ਲੋਕਾਂ ਨੂੰ ਬਾਹਲਾ ਮਾਣ ਤੇ ਹੰਕਾਰ ਹੋਵੇ ਨਾ, ਉਹ ਇੱਕ ਵਾਰ ਗੇੜਾ ਸ਼ਮਸ਼ਾਨ ਘਾਟ ਦਾ ਜ਼ਰੂਰ ਲਾ ਆਉਣ, ਕਿਉਂਕਿ ਸ਼ਮਸ਼ਾਨ ਘਾਟ ਦੇ ਵਿੱਚ ਕਹਿੰਦੇ ਬੰਦੇ ਨੂੰ ਅਸਲੀ ਰੱਬ ਦੇ ਦਰਸ਼ਨ ਹੋ ਜਾਂਦੇ ਆ। ਬੰਦੇ ਨੂੰ ਆਪਦੀ ਔਕਾਤ ਪਤਾ ਲੱਗ ਜਾਂਦੀ ਆ ਕਿ ਮੇਰੀ ਕਿੰਨੀ ਕੁ ਔਕਾਤ ਆ। ਚਾਹੇ ਤੂੰ ਚਾਰ ਮੰਜ਼ਲੀ ਕੋਠੀ ਛੱਤ ਲਾ, ਚਾਹੇ ਪੰਜ ਛੱਤ ਲਾ, ਚਾਹੇ ਤੂੰ ਹਜ਼ਾਰ ਗੁਣਾ ਤਰੱਕੀ ਕਰ ਲਾ, ਪਰ ਅੰਤ ਦੀ ਬਾਜੀ ਜਾਣਾ ਉਸੇ ਸ਼ਮਸ਼ਾਨ ਘਾਟ ਦੇ ਵਿੱਚ ਆ, ਉਸੇ ਸ਼ਮਸ਼ਾਨ ਘਾਟ 'ਚ ਜਾ ਕੇ ਨਿਬੇੜਾ ਹੋਣਾ ਤੇਰਾ। ਸਿਆਣੇ ਕਹਿੰਦੇ ਨੇ, ਕਹਿੰਦੇ ਇੱਕ ਪਲੈ ਫਲੈਟ ਆ ਜਿਹੜੀ ਉਹ ਸ਼ਮਸ਼ਾਨ ਘਾਟ ਦੇ ਵਿੱਚੋਂ ਉੱਡਦੀ ਆ, ਜਿਹਦਾ ਕਿਤੇ ਵੀ ਸਟੇਅ ਨਹੀਂ ਅਤੇ ਜਿਹਦੇ ਲਈ ਵੀਜ਼ਾ ਲੈਣ ਦੀ ਲੋੜ ਵੀ ਨਹੀਂ ਪੈਂਦੀ, ਕਿਉਂਕਿ ਉਹ ਆਪਣੇ ਆਪ ਵੀਜ਼ਾ ਲੱਗ ਕੇ ਆਉਂਦਾ। ਅਤੇ ਸੋ ਮੇਰਾ ਕਹਿਣ ਦਾ ਮਤਲਬ ਸਿਰਫ ਇਹੀ ਆ ਕਿ ਕਦੇ ਵੀ ਮਾਣ ਹੰਕਾਰ ਨਾ ਕਰੋ, ਕਦੇ ਵੀ ਇਹ ਨਾ ਸੋਚੋ ਕਿ ਅਸੀਂ ਬਹੁਤ ਸਿਆਣੇ ਹਾਂ, ਕਿਉਂਕਿ ਸਿਆਣਾ ਬਣ ਕੇ ਕੋਈ ਜੋੜਦਾ ਨਹੀਂ ਦੇਖਿਆ ਅਤੇ ਕਮਲਾ ਬਣ ਕੇ ਕੋਈ ਗਵਾਉਂਦਾ ਨਹੀਂ ਦੇਖਿਆ। ਬੰਦਾ ਮਾੜਾ ਨਹੀਂ ਹੁੰਦਾ, ਇਨਸਾਨ ਮਾੜਾ ਨਹੀਂ ਹੁੰਦਾ, ਸਮਾਂ ਮਾੜਾ ਆ ਜਾਂਦਾ ਉੱਤੇ, ਅਤੇ ਸਮਾਂ ਚੰਗੇ ਅਤੇ ਮਾੜੇ ਦੀ ਪਰਖ ਜ਼ਰੂਰ ਕਰਾ ਜਾਂਦਾ। ਸੋ ਜਿਨ੍ਹਾਂ ਦੇ ਧੌਣਾਂ 'ਚ ਬਾਹਲੇ ਵੱਡੇ ਕਿੱਲੇ ਗੱਡੇ ਹੋਏ ਆ, ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਸ਼ਮਸ਼ਾਨ ਘਾਟ ਜ਼ਰੂਰ ਆ। ਸਿਰਫ ਇਹ ਨਹੀਂ ਜਿਨ੍ਹਾਂ ਦੀਆਂ ਧੌਣਾਂ 'ਚ ਕਿੱਲੇ ਉਹੀ ਲੋਕ ਜਾਣ, ਹਰ ਇਨਸਾਨ ਨੂੰ ਜਾਣਾ ਚਾਹੀਦਾ, ਕਿਉਂਕਿ ਅਸਲੀ ਸਾਡੀ ਮੰਜ਼ਿਲ ਉਹ ਆ, ਅਸਲੀ ਸਾਡਾ ਘਰ ਉਹ ਆ। ਇਹ ਤਾਂ ਦੁਨਿਆਵੀ ਆ, ਇਹ ਤਾਂ ਅਸੀਂ ਪ੍ਰੋਪਰਟੀਆਂ ਅੱਗੇ ਆਪਦੀਆਂ ਪੀੜ੍ਹੀਆਂ ਲਈ ਬਣਾ ਬਣਾ ਛੱਡਣ ਵਾਲਿਆਂ 'ਚੋਂ ਆ। ਉੱਥੇ ਜਾ ਕੇ ਸਾਨੂੰ ਸਾਢੇ ਤਿੰਨ ਹੱਥ ਧਰਤੀ ਨਸੀਬ ਹੋਣੀ ਆ, ਸਾਢੇ ਤਿੰਨ ਹੱਥ। ਪਤਾ ਨਹੀਂ ਸਾਡੇ ਤੋਂ ਪਹਿਲਾਂ ਉੱਥੇ ਕਿੰਨੇ ਕੁ ਪਏ ਹੋਣੇ ਆ ਅਤੇ ਕਿੰਨਿਆਂ ਕੁ ਨੇ ਸਾਡੇ ਤੋਂ ਬਾਅਦ ਜਾਣਾ। ਸੋ ਕਦੇ ਵੀ ਉਸ ਚੀਜ਼ ਨੂੰ ਨਾ ਭੁੱਲੋ, ਮੌਤ ਅਟੱਲ ਸੱਚਾਈ ਆ, ਇਹਨੇ ਆਉਣਾ ਹੀ ਆਉਣਾ। ਜਿਉਣਾ ਝੂਠ, ਮਰਨਾ ਸੱਚ ਆ, ਸਿਆਣਿਆਂ ਨੇ ਸਹੀ ਕਿਹਾ। ਸੋ ਫਿਰ ਜੇ ਏਡੀ ਚੀਜ਼ ਦਾ ਸਾਨੂੰ ਪਤਾ।